ਅੰਮ੍ਰਿਤਸਰ ਦੇ ਵਿੱਚ ਸਾਰੇ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ, ਜਿੰਨੇ ਵੀ ਚੈਨਲ ਜਾਂ YouTube channel ਵਾਲੇ ਨੇ, ਛੋਟੇ ਵੱਡੇ ਸਾਰੇ ਵੀਰਾਂ ਦਾ ਮੈਂ ਧੰਨਵਾਦ ਕਰਦਾ ਕਿ ਤੁਸੀਂ ਅੱਜ ਜਿਹੜੀ ਪ੍ਰੈਸ ਕਾਨਫਰੰਸ ਵਾਲੇ ਉਚੇਚੇ ਤੌਰ ਤੇ ਇੱਥੇ ਪਹੁੰਚੇ ਹੋ। ਤਾਂ ਮੈਨੂੰ ਤੁਹਾਡੇ ਤੋਂ ਇਹੀ ਉਮੀਦ ਹੈ ਕਿ ਜਿਹੜੇ ਲੋਕਾਂ ਦਾ ਪਿਛਲੇ ਸਿਆਸੀ ਲੋਕਾਂ ਨੇ ਜਿਨ੍ਹਾਂ ਨਾਲ ਵਧੀਕੀਆਂ ਕੀਤੀਆਂ, ਉਹਨਾਂ ਦਾ ਇਨਸਾਫ ਨਹੀਂ ਮਿਲ ਸਕਿਆ, ਮੈਂ ਤੁਹਾਡੇ ਚੈਨਲਾਂ ਦੇ ਮਾਧਿਅਮ ਰਾਹੀਂ ਜਿਹੜੇ ਉਹਨਾਂ ਲੋਕਾਂ ਦੀ ਆਵਾਜ਼ ਸਰਕਾਰਾਂ ਤੱਕ, ਚਾਹੇ ਸਾਡੇ ਕੋਰਟ ਦੇ ਸੈਸ਼ਨ ਜੱਜ ਸਾਹਿਬਾਨ ਹੋਣ, ਹਾਈ ਕੋਰਟ ਦੇ ਜਸਟਿਸ ਸਾਹਿਬ ਹੋਣ, ਚਾਹੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਸਾਹਿਬ ਹੋਣ, ਉਹਨਾਂ ਤੱਕ ਮੈਂ ਗੱਲ ਤੁਹਾਡੇ ਚੈਨਲਾਂ ਦੇ ਥਰੂ ਭੇਜਣੀ ਚਾਹੁੰਦਾ। ਤਾਂ ਕਰਕੇ ਮੈਂ ਅੱਜ ਤੁਹਾਡੇ ਅੰਮ੍ਰਿਤਸਰ 'ਚ ਪ੍ਰੈਸ ਕਾਨਫਰੰਸ ਦੇ ਸਾਹਮਣੇ ਆਇਆ।
ਕੀ ਵਿਸ਼ਾ ਜੀ?
ਵਿਸ਼ਾ ਜਿਹੜਾ ਮੇਨ ਵਿਸ਼ਾ ਜਿਹੜਾ ਕੱਲ ਪਰਸੋਂ ਤੋਂ ਚੱਲ ਰਿਹਾ, ਜਿਹੜਾ ਸਾਡੇ ਗੁਰਦਾਸਪੁਰ ਤੋਂ ਮੈਂਬਰ ਆਫ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਧਾਵਾ, ਉਹਨੇ ਸੋਸ਼ਲ ਮੀਡੀਆ ਤੇ ਉਹਦੇ ਮੁੰਡੇ ਨੇ ਕੱਲ ਇੱਕ ਪਰਸੋਂ ਦੋ ਤਿੰਨ ਦਿਨ ਤੋਂ ਪਾਈ ਆ ਕਿ ਮੇਰੇ ਮੁੰਡੇ ਨੂੰ ਥ੍ਰੈਟ ਕਾਲਾਂ ਆਉਂਦੀਆਂ। ਤਾਂ ਕੱਲ ਥ੍ਰੈਟ ਕਾਲ ਦੇ ਬਜਾਏ ਸ਼ਿਕਾਇਤਾਂ ਵੀ ਕੀਤੀਆਂ ਕਿ ਸਾਨੂੰ ਆਹ ਕੁਝ ਹੋਣ ਡਿਆ। ਉਹਦੇ ਬਦਲੇ 'ਚ ਉਹਦੇ ਬੇਟੇ ਨੇ ਜਿਹੜੀ ਪੋਸਟ ਪਾਈ ਆ, ਉਹਦੇ ਥੱਲੇ ਕਿਸੇ ਨੇ ਕਮੈਂਟਸ ਕੀਤਾ ਹੈ। ਕਮੈਂਟ ਉਹਨੇ ਗਲਤ ਕੀਤਾ ਹੈ। ਉਹ ਜਿਹੜਾ ਕਮੈਂਟ ਕੀਤਾ ਵਾ, ਉਹਦੇ ਬਦਲੇ 'ਚ ਉਹ ਬੰਦੇ ਨੂੰ ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਛੇ ਘੰਟੇ ਦੇ ਵਿੱਚ ਅਰੈਸਟ ਕੀਤਾ। ਤਾਂ ਅਰੈਸਟ ਕਰਨ ਤੋਂ ਬਾਅਦ ਇਹ ਗੱਲ ਕਲੀਅਰ ਹੋ ਗਈ ਹੈ ਕਿ ਇਸ ਪਰਿਵਾਰ ਨੂੰ ਜਿਹੜਾ ਕਹਿੰਦੇ ਕਿ ਜੱਗੂ ਸਾਨੂੰ ਭਗਵਾਨਪੁਰੀਆ ਥ੍ਰੈਟ ਕਾਲ ਕਰਦਾ ਹੈ, ਐਸਐਸਪੀ ਬਟਾਲਾ ਨੇ ਪ੍ਰੈਸ ਕਾਨਫਰੰਸ ਕਰਕੇ ਬਿਲਕੁਲ ਕਲੀਅਰ ਕੱਟ ਕਰ ਦਿੱਤਾ ਕਿ ਕੋਈ ਐਸੀ ਥ੍ਰੈਟ ਕਾਲ ਜਿਹੜੀ ਇਸ ਪਰਿਵਾਰ ਨੂੰ ਨਹੀਂ ਆਈ, ਤਾਂ ਲੋਕਾਂ ਨੂੰ ਗੁੰਮਰਾਹ ਕਰਦਾ। ਇਹ ਜਿਹੜਾ ਆਦਮੀ ਆ, ਇਹਦੇ ਆਪ ਪਿਛਲੇ ਲੰਮੇ ਸਮੇਂ ਤੋਂ ਗੈਂਗਸਟਰਾਂ ਨਾਲ ਸੰਬੰਧ ਨੇ। ਤਾਂ ਜਿਹੜੇ ਲੋਕਾਂ ਦੇ ਆਪ ਗੈਂਗਸਟਰਾਂ ਨਾਲ ਸੰਬੰਧ ਹੋਣ, ਅੱਜ ਉਹ ਲੋਕੀ ਕਹਿੰਦੇ ਫਿਰਨ ਕਿ ਸਾਨੂੰ ਗੈਂਗਸਟਰਾਂ ਕੋਲੋਂ ਖਤਰਾ, ਸਾਨੂੰ ਗੈਂਗਸਟਰ ਥ੍ਰੈਟ ਕਾਲਾਂ ਦਿੰਦੇ ਨੇ, ਮੇਰੇ ਖਿਆਲ ਇਹ ਤੋਂ ਸ਼ਰਮ ਵਾਲੀ ਕੋਈ ਗੱਲ ਨਹੀਂ। ਸਾਰੇ ਡੇਰਾ ਬਾਬਾ ਨਾਨਕ ਦੇ ਲੋਕਾਂ ਨੂੰ, ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ ਡੇਰਾ ਬਾਬਾ ਨਾਨਕ 'ਚ ਜੋ ਕੁਝ ਪਿਛਲੇ ਸਮੇਂ ਹੋਇਆ, ਜਦੋਂ ਸਤਾਰਾਂ ਤੋਂ ਬਾਈ ਤੱਕ ਸਰਕਾਰ ਬਣੀ, ਬਹੁਤ ਕਲੀਅਰ ਕੱਟ ਮੈਂ ਕਹਿ ਕੇ ਚੱਲਿਆ ਕਿ ਸਤਾਰਾਂ ਦੇ ਵਿੱਚ ਇਹੀ ਜੱਗੂ ਭਗਵਾਨਪੁਰੀਆ ਨੇ ਇਹਦੀ ਖੁੱਲ੍ਹ ਕੇ ਮਦਦ ਕੀਤੀ ਔਰ ਮਦਦ ਕਰਨ ਤੋਂ ਬਾਅਦ, ਸਰਕਾਰ ਬਣਨ ਤੋਂ ਬਾਅਦ ਐਸੇ ਬੰਦੇ ਨੇ ਜੱਗੂ ਭਗਵਾਨਪੁਰੀਆ ਦੀ ਮਾਤਾ ਨੂੰ ਮੈਂਬਰ ਪੰਚਾਇਤ ਬਣਾਇਆ, ਐਸਸੀ ਰਿਜ਼ਰਵ ਕੋਟਾ ਕਰਕੇ ਉੱਥੇ ਇੱਕ ਨਾਰਮਲ ਜਿਹਾ ਐਸਸੀ ਨੂੰ ਸਰਪੰਚ ਬਣਾ ਕੇ ਸਾਰੀਆਂ ਪਾਵਰਾਂ ਜੱਗੂ ਭਗਵਾਨਪੁਰੀਏ ਦੀ ਮਾਤਾ ਨੂੰ ਦਿੱਤੀਆਂ। ਜਿਹੜੇ ਬੰਦੇ ਆਪ ਜੇਲ੍ਹ ਮੰਤਰੀ ਹੋਣ, ਹੋਮ ਮਿਨਿਸਟਰ ਹੋਣ, ਇਹਨਾਂ ਦੀ ਸਰਪ੍ਰਸਤੀ ਦੇ ਹੇਠ ਇਹ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕਰਦੇ ਰਹੇ ਹੋਣ, ਅੱਜ ਲੋਕਾਂ ਨੂੰ ਕਹਿੰਦੇ ਸਾਨੂੰ ਗੈਂਗਸਟਰਾਂ ਦਾ ਕੋਈ ਖਤਰਾ ਬੜਾ। ਮੈਂ ਤੁਹਾਡੇ ਚੈਨਲ ਦੇ ਰਾਹੀਂ ਕਹਿਣ ਡਿਆ ਕਿ ਜਦੋਂ ਮੁਖਤਾਰ ਅੰਸਾਰੀ ਨੂੰ ਇੱਕ ਝੂਠਾ ਕੇਸ ਬਣਾ ਕੇ ਇੱਕ ਨਾਰਮਲ ਮੋਹਾਲੀ 'ਚ ਇੱਕ ਥਾਣੇ 'ਚ ਪਰਚਾ ਦਰਜ ਕਰਕੇ ਤਾਂ ਉਹਨੂੰ ਲਗਭਗ ਕਿੰਨੇ ਸਾਲ ਇਹਨਾਂ ਨੇ ਪੰਜਾਬ 'ਚ ਲੈ ਕੇ ਆਂਦਾ। ਯੂਪੀ ਦੀ ਸਰਕਾਰ ਟਿੱਟ ਕੇ ਮਰ ਗਈ। ਕਈ ਵਾਰੀ ਉਹਨਾਂ ਵਕੀਲ ਵੱਡੇ ਵੱਡੇ ਕੀਤੇ ਕਿ ਇਹ ਬੜਾ ਵੱਡਾ ਜਿਹੜਾ ਗੈਂਗਸਟਰ ਆ, ਸਾਨੂੰ ਚਾਹੀਦਾ, ਸਾਨੂੰ ਦੇ ਦਿਓ। ਸਰਕਾਰ ਸੁਪਰੀਮ ਕੋਰਟ ਤੱਕ ਗਈ ਔਰ ਇਹੀ ਬੰਦੇ ਜਿਹੜੇ ਉਸ ਸਮੇਂ ਦੀ ਜਿਹੜੀ ਕਾਂਗਰਸ ਦੀ ਸਰਕਾਰ ਚੱਲਦੀ, ਇਹਨਾਂ ਵੱਡੇ ਵੱਡੇ ਵਕੀਲ ਕਰਕੇ ਉਹਨਾਂ ਸਰਕਾਰਾਂ ਦੇ ਉਲਟ ਤਾਂ ਉਸ ਨੂੰ ਪੁਸ਼ਤ ਪਨਾਹੀ ਕਰਦੇ ਰਹੇ ਤੇ ਉਹਨੂੰ ਇਹਨਾਂ ਦੀਆਂ ਜੇਲ੍ਹਾਂ 'ਚ ਰੱਖਦੇ ਰਹੇ। ਜੇਲ੍ਹਾਂ 'ਚ ਨਹੀਂ ਰੱਖਦੇ ਰਹੇ, ਮੈਨੂੰ ਲੱਗਦਾ ਇਹ ਤਾਂ ਇੱਕ ਬਹਾਨਾ ਜੇਲ੍ਹਾਂ ਦਾ, ਔਰ ਉਹਨਾਂ ਨੂੰ ਵੀਆਈਪੀ ਟ੍ਰੀਟਮੈਂਟ ਜਿਹੜਾ ਇਹ ਦਿੰਦੇ ਰਹੇ ਨੇ। ਇਹ ਇਹਨਾਂ ਦਾ ਅਸਲੀ ਜਿਹੜਾ ਚਿਹਰਾ ਬਿਲਕੁਲ ਨੰਗਾ ਜਿਹੜਾ ਪੰਜਾਬ ਦੇ ਲੋਕਾਂ ਦੇ ਸਾਹਮਣੇ ਮੈਂ ਕਰਨ ਆਇਆ। ਇੱਕ ਗੱਲ ਹੋਰ ਆ, ਜਿਹੜਾ ਪਿਛਲੀ ਦਿਨੀ ਜਿਹੜਾ ਸੀਗਾ ਜੱਗੂ ਭਗਵਾਨਪੁਰੀਏ ਦਾ ਬ੍ਰਦਰ, ਇੱਕ ਨਿੱਜੀ ਚੈਨਲ ਤੇ ਉਹਨੇ ਇੱਕ ਇੰਟਰਵਿਊ ਕੀਤੀ ਹੈ, ਜਿਹਦੇ ਵਿੱਚ ਉਹਨੇ ਬੜਾ ਕਲੀਅਰ ਕੱਟ ਕਿਹਾ ਕਿ ਜਿਹੜਾ ਪੱਪੂ ਢਿਲਵਾਂ ਵਾਲਾ ਸਰਪੰਚ ਮਾਰਿਆ, ਉਹ ਜਿਹੜਾ ਸਰਪੰਚ ਦਾ ਕਤਲ ਹੋਇਆ, ਉਹ ਬਿਲਕੁਲ ਸੁਖਜਿੰਦਰ ਸਿੰਘ ਰੰਧਾਵੇ ਦੇ ਕਹਿਣ ਮੁਤਾਬਕ ਹੋਇਆ। ਮੈਂ ਅੱਜ ਤੁਹਾਡੇ ਚੈਨਲਾਂ ਦੇ ਰਾਹੀਂ ਇਹ ਗੱਲ ਕਹਿਣ ਚੱਲਿਆ, ਕਹਿ ਰਿਹਾ ਕਿ ਅਗਰ ਉਹ ਪੱਪੂ ਢਿਲਵਾਂ ਵਾਲੇ ਦਾ ਕਤਲ ਦਾ ਨਿਚੋੜ ਕਰਨਾ ਤਾਂ ਉਹਦੇ ਵਿੱਚ ਜੱਗੂ ਭਗਵਾਨਪੁਰੀ ਦਾ ਰਿਮਾਂਡ ਲਿਆ ਜਾਏ, ਉਹਦੇ ਵਿੱਚ ਜਿਹੜੇ ਦੀਪ ਹੋਣੀ ਮੁੰਡੇ ਨੇ ਢਿਲਵਾਂ ਦੇ, ਜਿਨ੍ਹਾਂ ਨੇ ਜੱਗੂ ਨੂੰ ਉਹਨੂੰ ਮਾਰਿਆ ਪੱਪੂ ਢਿਲਵਾਂ ਵਾਲੇ ਨੂੰ, ਉਹਦਾ ਰਿਮਾਂਡ ਲਿਆ ਜਾਏ। ਤਾਂ ਜਿਹੜਾ ਜੱਗੂ ਭਗਵਾਨਪੁਰੀ ਦਾ ਭਰਾ ਇਹ ਗੱਲ ਕਹਿੰਦਾ ਕਿ ਇਹਨੇ ਜਿਹੜਾ ਉੱਥੇ ਗੋਲਡੀ ਭਮਰਾ ਉਹਦੇ ਫੋਨ ਤੋਂ ਗੱਲ ਹੋਈ ਆ ਸੁਖਜਿੰਦਰ ਰੰਧਾਵੇ ਨਾਲ, ਤਾਂ ਉਹਨੇ ਕਿਹਾ ਤੁਸੀਂ ਇਹਦਾ ਕਤਲ ਕਰ ਦਿਓ, ਮੈਂ ਬੈਠਾ, ਮੈਂ ਵੇਖ ਲਾਂਗਾ ਕੀ ਹੁੰਦਾ। ਉਸ ਜਿਹੜਾ ਗੋਲਡੀ ਭਮਰਾ ਉਹਨੂੰ ਵੀ ਚੱਕਿਆ ਜਾਏ, ਉਹਦਾ ਵੀ ਰਿਮਾਂਡ ਲਿਆ ਕੇ ਉਹਨਾਂ ਨੂੰ ਲਿਆਂਦਾ ਜਾਏ, ਤਾਂ ਸਾਹਮਣੇ ਇਹਨਾਂ ਨੂੰ ਇੰਟਰੋਗੇਟ ਕੀਤਾ ਜਾਏ। ਉਹ ਬਕਣਗੇ, ਜਦੋਂ ਬਕਣਗੇ ਉਸ ਪਰਚੇ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵੇ ਨੂੰ ਨਾਮਜ਼ਦ ਕਰਨਾ ਚਾਹੀਦਾ ਔਰ ਉਸ ਪਰਿਵਾਰ ਨੂੰ ਜਿਹੜਾ ਅੱਜ ਦਰ ਦਰ ਤੇ ਠੋਕਰਾਂ ਖਾ ਰਿਹਾ, ਉਸ ਪਰਿਵਾਰ ਨੂੰ, ਉਸ ਮਾਂ ਨੂੰ ਜਿਹਦਾ ਪੁੱਤ ਗਿਆ, ਉਹਨਾਂ ਭਰਾਵਾਂ ਨੂੰ ਜਿਹਦਾ ਭਰਾ ਗਿਆ, ਉਹ ਬੱਚੇ ਜਿਨ੍ਹਾਂ ਦਾ ਬਾਪ ਗਿਆ, ਉਹਨਾਂ ਨੂੰ ਇਨਸਾਫ ਤਾਂ ਮਿਲੂਗਾ ਇਹ ਸਾਰੇ ਬੰਦੇ ਲਿਆ ਕੇ ਇੰਟਰੋਗੇਟ ਕਰਕੇ ਤਾਂ ਉਸ ਬੰਦੇ ਨੂੰ ਪਰਚੇ ਦੇ ਵਿੱਚ ਰੱਖਣਾ ਚਾਹੀਦਾ। ਇਹ ਮੇਰਾ ਮੇਨ ਮਕਸਦ ਹੈ।
ਸੀਐਮ ਸਾਹਿਬ ਨਾਲ ਗੱਲ ਹੋਈ ਹੈ ਤੁਹਾਡੀ ਇਸ ਮਾਮਲੇ ਤੇ ਦੀ ਇਨਕੁਆਇਰੀ ਵਾਸਤੇ? ਕਿਉਂਕਿ ਤੁਸੀਂ ਸਰਕਾਰ ਚੋਂ।
ਮੈਂ ਸੀਐਮ ਸਾਹਿਬ ਨੂੰ ਮੈਂ ਸੀਐਮ ਸਾਹਿਬ ਨੂੰ ਵੇਖੋ, ਪਹਿਲਾਂ ਮੈਂ ਚੈਨਲਾਂ ਦੇ ਰਾਹੀਂ ਤੁਹਾਡੇ ਕਰਦਾ, ਮੈਂ ਜਦੋਂ ਗੱਲ ਸਾਰੀ ਬਾਹਰ ਆ ਗਈ ਆ, ਹੁਣ ਗੱਲ ਕਲੀਅਰ ਹੋ ਗਈ ਆ ਦੋ ਤਿੰਨ ਦਿਨ ਤੋਂ, ਤਾਂ ਦੋ ਤਿੰਨ ਦਿਨ ਤੋਂ ਗੱਲ ਕਲੀਅਰ ਹੋਣ ਤੋਂ ਬਾਅਦ ਜਿਹੜੀ ਗੱਲ ਹੈ, ਇਹ ਸਾਰਾ ਕੁਝ ਸੀਐਮ ਸਾਹਿਬ ਦੇਖ ਲੈਣਗੇ। ਹੁਣ ਲਾਈਵ ਚੱਲ ਰਿਹਾ, ਸਾਰੇ ਚੈਨਲਾਂ ਨਾਲ ਦੇਖ ਲੈਣਾ, ਸਭ ਨੇ ਦੇਖ ਲੈਣਾ।
ਨਹੀਂ, ਤੁਸੀਂ ਗੱਲ ਕਰੋਗੇ?
ਨਹੀਂ ਮਤਲਬ ਇੱਕ ਮਿੰਟ ਰੰਧਾਵਾ ਸਾਹਿਬ, ਰੰਧਾਵਾ ਸਾਹਿਬ, ਰੰਧਾਵਾ ਸਾਹਿਬ,
ਤੁਸੀਂ ਤੁਸੀਂ ਲਿਖ ਕੇ ਦਿਓਗੇ?
ਬਿਲਕੁਲ ਜੀ, ਜਿੰਨਾ ਚਿਰ ਰਿਮਾਂਡ ਤੇ ਨਹੀਂ ਆਉਂਦੇ, ਉਹ ਬੰਦੇ ਰਿਮਾਂਡ ਤੇ ਸਾਹਮਣੇ ਕਹਿਣਗੇ ਕਿ ਜੱਗੂ ਭਗਵਾਨਪੁਰੀਆ ਵੀ ਕਹੇਗਾ ਤੇ ਜਿਹੜੇ ਦੀਪ ਹੋਣੀ ਅੰਦਰ ਗਏ ਨੇ ਉਹ ਵੀ ਕਹਿਣਗੇ। ਤਾਂ ਜਿਹਦੇ ਫੋਨ ਤੋਂ ਗਿਆ, ਜਦੋਂ ਪੁਲਿਸ ਇੰਟਰੋਗੇਟ ਕਰਦੀ ਆ ਤਾਂ ਕੰਧਾਂ ਬਕਦੀਆਂ।
ਤੁਸੀਂ ਤੁਸੀਂ ਆਪਣੇ, ਇੱਕ ਮਿੰਟ ਗਗਨ, ਇੱਕ ਮਿੰਟ।
ਰੰਧਾਵਾ ਸਾਹਿਬ, ਇੱਕ ਮਿੰਟ ਯਾਰ। ਰੰਧਾਵਾ ਸਾਹਿਬ, ਤੁਸੀਂ ਇਹ ਦੱਸਿਓ, ਤੁਹਾਡੀ ਅਹ, ਜਿਹੜੇ ਅਹ, ਤੁਹਾਡੀ ਇਲੈਕਸ਼ਨ ਹੋਈ ਸੀ, ਤੁਹਾਡੇ ਤੇ ਵੀ ਉਹ ਕਹਿੰਦੇ ਆਰੋਪ ਲੱਗਦੇ ਰਹੇ ਕਿ ਜੱਗੂ ਦੀ ਫੈਮਿਲੀ ਕੋਲੋਂ ਤੁਸੀਂ ਵੀ ਸਪੋਰਟ ਲਈ। ਮੈਂ ਸਿਰਫ ਇਹ ਜਾਣਨਾ ਚਾਹੁੰਦਾ ਕਿ ਤੁਸੀਂ ਕਦੀ ਜੱਗੂ ਭਗਵਾਨਪੁਰ ਪਿੰਡ ਜਿਹੜਾ ਜਾਂ ਜੱਗੂ ਦੇ ਬੰਦਿਆਂ ਕਿ ਤੁਸੀਂ ਕਦੀ ਜੱਗੂ ਭਗਵਾਨਪੁਰ ਪਿੰਡ ਜਿਹੜਾ ਜਾਂ ਜੱਗੂ ਦੇ ਬੰਦਿਆਂ ਦੀ ਇਲੈਕਸ਼ਨ 'ਚ ਮਦਦ ਲਈ ਕਿ ਨਹੀਂ?
ਬਿਲਕੁਲ ਨਹੀਂ ਮੈਂ ਲਈ ਜੀ, ਬਿਲਕੁਲ ਨਹੀਂ ਮੈਂ ਮਦਦ ਲਈ।
ਠੀਕ ਹੈ।
ਕੋਈ ਬੰਦਾ ਸਾਬਤ ਕਰ ਦੇ ਕਿ ਮੈਂ ਉਹਨਾਂ ਦੀ ਮਦਦ ਲਈ।
ਜਿਹੜੇ ਇਹ ਐਲੀਗੇਸ਼ਨ ਲਾ ਰਹੇ ਨੇ, ਜਿਹੜੇ ਇਹਨਾਂ ਵੱਲੋਂ ਐਲੀਗੇਸ਼ਨ ਲੱਗਦੇ ਨੇ ਤੁਹਾਡੀ ਤੁਹਾਡੇ ਵੱਲੋਂ ਪੁਸ਼ਟ ਨਹੀਂ
ਇਨ ਹੈ
ਇਲੈਕਸ਼ਨ ਦੇ ਵਿੱਚ ਮਦਦ ਲਿੱਤੀ ਗਈ।
ਕਰਨ ਦੇ,
ਐਲੀਗੇਸ਼ਨ ਲਾਉਣਾ ਤੁਸੀਂ ਜਿਹਦੇ ਤੇ ਜੋ ਮਰਜ਼ੀ ਐਲੀਗੇਸ਼ਨ ਲਾ ਦਿਓ, ਠੀਕ ਹੈ ਨਾ?
ਇਹ ਤੇ ਰੰਧਾਵਾ ਸਾਹਿਬ ਵੀ ਕਹਿ, ਐਮਪੀ ਵੀ ਕਹਿ ਸਕਦਾ ਤੁਸੀਂ ਕੋਈ ਮਰਜ਼ੀ ਐਲੀਗੇਸ਼ਨ ਲਾ ਦਿਓ।
ਮੈਂ ਮੈਂ ਪ੍ਰੂਫ ਤੇ ਦੇਣਾ ਆ, ਦੇਖੋ, ਠੀਕ ਹੈ ਨਾ? ਆ ਕੀ ਕਹਿ ਰਿਹਾ ਆ, ਆ ਤੁਹਾਨੂੰ ਮੈਂ ਸੁਣਾਉਣਾ ਹੁਣੇ। ਇਹ ਆ ਸੁਣੋ।
ਦੋ ਹਜ਼ਾਰ ਸਤਾਰਾਂ ਦੇ ਜੋ ਬਾਅਦ ਜਦੋਂ ਆਪਣੀ ਇੱਥੇ ਅਕਾਲੀ ਦਲ ਸੀ, ਉਸ ਤੋਂ ਬਾਅਦ ਸੁੱਖੀ ਰੰਧਾਵੇ ਉਹਨਾਂ ਦੀ ਸਰਕਾਰ ਬਣੀ, ਕਾਂਗਰਸ ਬਣੀ।
ਆਹ ਕਰ ਲਓ, ਔਨ ਕਰ ਲਓ।
ਹੂੰ ਹੂੰ
ਉਹ ਟਾਈਮ ਸੁੱਖੀ ਨੂੰ ਪੁੱਛੋ ਵੀ ਤੇਰੇ ਨਾਲ ਜੱਗੂ ਨਹੀਂ ਸੀ ਘੁੰਮਦਾ? ਤੂੰ ਜੱਗੂ ਦੀ ਸਪੋਰਟ ਨਹੀਂ ਸੀ ਲੈਂਦਾ? ਇੰਨੇ ਮੁੰਡੇ ਸਾਡੇ ਏਰੀਏ ਦੇ ਵਿੱਚੋਂ ਜੀ, ਕਿੰਨੇ ਮੁੰਡੇ ਏਰੀਏ ਦੇ ਵਿੱਚੋਂ ਜੀ ਇੰਨੇ ਘਰਾਂ 'ਚ ਬਿਠਾ ਤੇ, ਵਰਤ ਕੇ ਪਰਚੇ ਕਰਾ ਤੇ ਘਰਾਂ ਦੇ ਘਰ ਖਤਮ ਕਰ ਦਿੱਤੇ। ਸੁੱਖੀ ਦੇ ਨਾਲ ਜ਼ਰੂਰ ਸਾਡੇ ਕਨੈਕਟਡ ਹੈਗੇ ਆ।
ਹੂੰ ਹੂੰ
ਸੁੱਖੀ ਦੇ ਟਾਈਮ ਸਰਪੰਚੀ ਵੀ ਸਾਡੇ ਕੋਲ ਆ, ਠੀਕ ਆ। ਮਾਤਾ ਜੀ ਮੌਕੇ ਦੇ ਮੈਂਬਰ ਸੀ, ਐਸਸੀ ਸੀਟ ਸੀ, ਤੇ ਸਾਡਾ ਆਪਦਾ ਬੰਦਾ ਹੀ ਸਰਪੰਚ ਬਣਾਇਆ ਸੀ।
ਹੂੰ ਹੂੰ।
ਪੁੱਛੋ ਸੁੱਖੀ ਨੂੰ, ਇਹਨੇ ਨਹੀਂ ਬਣਵਾਇਆ? ਬਿਨਾਂ ਇਲੈਕਸ਼ਨ ਦੇ ਉੱਤੋਂ ਸਾਨੂੰ ਸਰਪੰਚ ਬਣਾਇਆ ਨੇ। ਜੇ ਰੰਧਾਵਾ ਜੱਗੂ ਹੁਣਾਂ ਦੇ ਕੋਲੋਂ ਢਿੱਲੋਂ ਵਾਲਾ ਪੱਪੂ ਮਰਵਾ ਸਕਦਾ, ਤੇ ਉਹ ਮੈਨੂੰ ਦੱਸੋ ਸਾਡੀ ਮਾਤਾ ਕਿਸੇ ਕੋਲ ਨਹੀਂ ਮਰਵਾ ਸਕਦਾ?
ਬਿਲਕੁਲ, ਮੇਰੇ ਨਾਲ ਕਦੀ ਨਹੀਂ
ਇਹਨੂੰ ਪੁੱਛੋ, ਗੋਲਡੀ ਭਮਰੇ ਦੇ ਉੱਤੇ ਫੋਨ ਤੇ ਫੋਨ ਤੇ ਫੋਨ ਕਰਕੇ ਇਹਨੇ ਨਹੀਂ ਮੁੰਡਿਆਂ ਨਾਲ ਗੱਲ ਕੀਤੀ ਦੀਪ ਹੁਣਾਂ ਨਾਲ ਵੀ ਢਿੱਲੋਂ ਵਾਲਾ ਪੱਪੂ ਮਾਰ ਦੋ, ਕੋਈ ਨਹੀਂ ਮੈਂ ਮਗਰ ਹੈਗਾ।
ਮੈਂ ਤਾਂ ਕੋਈ ਸਰਪੰਚ ਨਹੀਂ ਬਣਾਇਆ ਏਦਾਂ। ਮੈਂ ਤਾਂ ਸਾਰੇ ਸਾਰੇ ਇਲੈਕਸ਼ਨਾਂ 'ਚ, ਮੇਰੇ ਪਿੰਡਾਂ 'ਚ ਇਲੈਕਸ਼ਨਾਂ ਹੋਈਆਂ।
ਮੁੰਡੇ ਦਾ ਨਾਮ ਹੈਗਾ ਗੁਰਪ੍ਰੀਤ ਸਿੰਘ, ਭਗਵਾਨਪੁਰ ਦਾ, ਮੇਰੇ ਪਿੰਡ ਦਾ, ਮੇਰਾ ਵੱਡਾ ਭਾਈ ਲਾ ਲਓ।
ਹੁਣ ਜਿਹੜਾ ਸਰਪੰਚ ਹੈ, ਹੁਣ ਸਰਪੰਚ ਜਿਹੜੀ ਮੌਕੇ ਦੀ ਸਰਪੰਚ ਹੈ, ਉਹ ਹੈਗੀ ਆ ਜੱਗੂ ਭਗਵਾਨਪੁਰੀਏ ਦੀ ਚਾਚੀ ਤੇ ਮਾਸੀ, ਉਹ ਸਰਪੰਚ ਹੈ।
ਉਹਨੂੰ ਤੁਹਾਡਾ ਕੋਈ ਸਪੋਰਟ ਨਹੀਂ?
ਇਲੈਕਸ਼ਨ ਮੇਰੀ ਕੋਈ ਸਪੋਰਟ ਨਹੀਂ ਜੀ। ਮੈਂ ਸਾਰੇ ਇਲੈਕਸ਼ਨਾਂ 'ਚ ਇਲੈਕਸ਼ਨਾਂ ਕਰਾਈਆਂ ਸਾਰੇ ਪਿੰਡਾਂ 'ਚ। ਮੇਰੇ ਪਿੰਡ, ਆਪਣੇ ਪਿੰਡ 'ਚ ਆਮ ਆਦਮੀ ਪਾਰਟੀ ਵਾਲਿਆਂ ਨੇ ਇਲੈਕਸ਼ਨ ਲੜੀ ਆ, ਕਾਂਗਰਸ ਵਾਲਿਆਂ ਇਲੈਕਸ਼ਨ ਲੜੀ ਆ, ਅਕਾਲੀ ਦਲ ਵਾਲਿਆਂ ਇਲੈਕਸ਼ਨ ਲੜੀ ਆ।
ਮੈਂ ਆਪਣੇ ਪਿੰਡ 'ਚ, ਮੈਂ ਸਾਰੇ ਪਿੰਡਾਂ 'ਚ ਖੋਲ ਦਿੱਤੀ, ਚਾਹੇ ਕਾਂਗਰਸ ਹੋਵੇ, ਅਕਾਲੀ ਦਲ ਹੋਵੇ, ਜਿਹੜਾ ਮਰਜ਼ੀ ਬੰਦਾ ਆਜ਼ਾਦ ਵੀ ਹੋਵੇ ਕੋਈ, ਉਹ ਇਲੈਕਸ਼ਨ ਲੜ ਸਕਦਾ।
ਇਹ ਹੁਣ ਕਿਹੜੀ ਪਾਰਟੀ ਤੋਂ ਗਏ?
ਕੌਣ? ਇਹ ਤਾਂ ਇਹਨਾਂ ਨੂੰ ਪਤਾ ਉਹ ਕਿੱਧਰੋਂ ਨੇ, ਇਹ ਤਾਂ ਕਿੱਧਰੋਂ ਨੇ, ਇਹ ਤਾਂ ਹੁਣ ਤੇ
ਜਿਹੜੇ ਜੱਗੂ ਜੱਗੂ ਮਾਸੀ ਤੇ ਹੋਰ ਦੂਸਰੇ।
ਅੱਛਾ, ਇੱਕ ਹੋਰ ਰੰਧਾਵਾ ਸਾਹਿਬ, ਤੁਹਾਡੇ ਜਿਹੜੀ ਲਾਅ ਐਂਡ ਆਰਡਰ ਦੀ ਗੁਰਦਾਸਪੁਰ ਜ਼ਿਲ੍ਹੇ ਸਿਚੁਏਸ਼ਨ ਆ ਰਹੀ, ਪੂਰੇ ਬਰਿਆਰ ਹੋਣਾ ਦਾ ਇੱਕ ਕਤਲ ਹੋਇਆ, ਉਸ ਤੋਂ ਬਾਅਦ ਤਿੰਨ ਚਾਰ ਉੱਪਰ ਹੇਠਾਂ ਹੋਏ, ਆਮ ਆਦਮੀ ਪਾਰਟੀ ਦੀ ਸਰਕਾਰ ਛੱਡੋ ਪੋਲੀਟੀਕਲ ਕਨੈਕਸ਼ਨ ਸਾਰੇ, ਫਿਰ ਜੱਗੂ ਦੀ ਮਾਤਾ ਨੂੰ ਅਹ, ਗੋਲੀ ਜਦੋਂ ਵੱਜੀ ਉਦੋਂ ਵੀ ਤੁਸੀਂ ਇਹ ਲਾਅ ਐਂਡ ਆਰਡਰ the situation ਤੇ ਕੀ ਕਹਿਣਾ ਚਾਹੁੰਦੇ ਜੀ? ਕਿਉਂ ਨਹੀਂ ਇਹ ਰੁਕ ਰਹੀਆਂ?
ਤੁਸੀਂ ਤੁਸੀਂ ਇੱਕ ਹੋਰ ਗੱਲ ਦੇਖੋ, ਜਿਹੜੀ ਕੱਲ ਦੀ ਕੱਲ ਇਹਨਾਂ ਨੇ ਪਰਸੋਂ ਕਿਹਾ, ਘਰ ਸਟੇਟਮੈਂਟ ਦਿੱਤੀ ਆ ਕਿ ਪਹਿਲਾਂ ਉਹ ਜਿਹੜੀ ਫਤਿਹਗੜ੍ਹ ਗੋਲੀ ਚੱਲੀ ਆ, ਉਹ ਜਿਹੜਾ ਬੰਦਾ ਵਾ ਜਿਹਦੇ ਦੁਕਾਨ ਤੇ ਗੋਲੀ ਚੱਲੀ ਆ, ਉਹ ਬੰਦਾ ਸਾਡੇ ਕੋਲ ਆਇਆ, ਤਾਂ ਸਾਡੇ ਕੋਲੋਂ ਜਾਂ ਜਦੋਂ ਸਾਡੇ ਕੋਲ ਆਇਆ ਤਾਂ ਡੇਢ ਘੰਟੇ ਬਾਅਦ ਗੋਲੀ ਚੱਲੀ ਆ।
ਗੋਲੀ ਚੱਲੀ ਆ ਜੀ,
ਇਹਦਾ ਮਤਲਬ ਇਹ ਆ ਕਿ ਉਹ ਬੰਦਾ ਤੁਹਾਡੇ ਕੋਲ ਬੈਠਾ ਤੇ ਡੇਢ ਘੰਟੇ ਬਾਅਦ ਗੋਲੀ ਚੱਲਦੀ ਆ। ਇਹ ਤਾਂ ਮੈਂ ਤੁਹਾਨੂੰ ਇਹ ਵੀ ਪਤਾ ਹੋਊਗਾ ਫਿਰ ਗੋਲੀ ਕਿੰਨੇ ਚਲਾਈ ਆ। ਇਹਦੇ ਤੋਂ ਇੱਕ ਅੰਦਾਜ਼ਾ ਲਾ ਦਿਓ ਕਿ ਜਿਹੜੇ ਬੰਦਾ ਤੁਹਾਡੇ ਕੋਲ ਬੈਠਾ ਹੈ, ਉਹਦੀ ਦੁਕਾਨ ਤੇ ਤੁਹਾਡੇ ਕੋਲ ਬਹਿਣ ਤੋਂ ਤੁਸੀਂ ਕਹਿੰਦੇ ਕਿ ਸਾਡੇ ਕੋਲ ਬੈਠਾ ਹੈ, ਤਾਂ ਡੇਢ ਘੰਟੇ ਬਾਅਦ ਉਹਦੀ ਦੁਕਾਨ ਤੇ ਗੋਲੀ ਚੱਲਦੀ ਹੈ, ਉਹ ਫਿਰ ਕੌਣ ਚਲਾ ਗਿਆ ਜੀ? ਇਹਦੇ ਬਾਰੇ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ।
ਕੌਣ ਚਲਾ ਗਿਆ, ਤੁਸੀਂ ਦੱਸੋ।
ਮੈਨੂੰ ਕੀ ਪਤਾ, ਉਹਨੂੰ ਪੁੱਛੋ ਜਾ ਕੇ ਜਿਹੜਾ ਕਹਿੰਦਾ, ਮੇਰੇ ਕੋਲ ਤਾਂ ਆਇਆ ਕੋਈ ਨਹੀਂ।
ਪੁਲਿਸ ਨੇ ਕੋਈ
ਪਰ ਸੁਖਜਿੰਦਰ ਰੰਧਾਵਾ,
ਮੈਂ ਤਾਂ ਰਾਤੀ ਕਲੀਅਰ ਕੀਤਾ ਕਿ ਜਿਹੜੇ ਬੰਦੇ ਦੀ ਦੁਕਾਨ ਤੇ ਗੋਲੀ ਚੱਲੀ ਆ, ਮੈਂ ਰਾਤੀ ਗਿਆ ਉੱਥੇ ਵਿਜ਼ਿਟ ਕਰਕੇ ਆਇਆ, ਜਿਹੜੇ ਬੰਦੇ ਦੀ ਦੁਕਾਨ ਤੇ ਗੋਲੀ ਚੱਲੀ ਆ ਉਹਦਾ ਛੋਟਾ ਭਰਾ ਮੇਰੀ ਪਾਰਟੀ ਦਾ ਸਰਪੰਚ ਹੈ। ਉਹ ਕਹਿੰਦਾ ਅਸੀਂ ਤਾਂ ਇਹਦੇ ਕੋਲ ਗਏ ਨਹੀਂ। ਉਹ ਕਹਿੰਦਾ ਮੈਂ ਤਿੰਨ ਮਹੀਨੇ ਪਹਿਲਾਂ ਦੁਕਾਨ ਰੈਂਟ ਤੇ ਲਈ ਆ, ਮੇਰੇ ਤੋਂ ਪਹਿਲਾਂ ਦੁਕਾਨ ਕਿਸੇ ਭਗਵਾਨਪੁਰੇ ਦਾ ਹੀ ਬੰਦਾ ਵਾ, ਉਹਦੇ ਕੋਲ ਰੈਂਟ ਤੇ ਸੀਗੀ, ਉਹਦੇ ਕੋਲ ਰੈਂਟ ਤੇ ਮੈਂ ਤਿੰਨ ਮਹੀਨੇ ਤੋਂ ਲਈ ਆ। ਜਿਹੜਾ ਭਗਵਾਨਪੁਰੇ ਦਾ ਉਹਨੂੰ ਥ੍ਰੈਟ ਕਾਲ ਜ਼ਰੂਰ ਆਈ ਆ, ਉਹਦੇ ਭੁਲੇਖੇ 'ਚ ਕਿ ਉਹ ਬੰਦੇ ਨੇ ਦੁਕਾਨ ਪਾਈ ਤਾਂ ਮੇਰੇ ਤੇ ਫਾਇਰਿੰਗ ਹੋਈ ਹੈ।
ਨਹੀਂ, ਜੇ ਜੇਕਰ ਆਪਣਾ ਜੱਗੂ ਉਹਨਾਂ ਨੂੰ ਕੋਈ ਰਿਮਾਂਡ ਮਿਲਦਾ ਵਾ, ਜੇ ਉਹਦੇ ਦੂਜੇ ਜਿਹੜੇ ਸਾਥੀ ਆਉਂਦੇ ਆ, ਤੇ ਫਿਰ ਕੋਸ਼ਿਸ਼ ਕਰਵਾਓਗੇ ਰੰਧਾਵੇ ਉਹਨਾਂ ਨੂੰ ਜਾਂ ਗ੍ਰਿਫਤਾਰ ਕਰਵਾਉਣ ਦੀ ਕੋਸ਼ਿਸ਼ ਕਰੋ?
ਬਿਲਕੁਲ ਜੀ, ਤੁਹਾਡੇ ਚੈਨਲਾਂ ਦੇ ਰਾਹੀਂ ਮੈਨੂੰ ਇਹੀ ਤੁਹਾਡੇ ਚੈਨਲਾਂ ਤੋਂ ਉਮੀਦ ਹੈ ਕਿ ਇਹ ਕਹਿੰਦੇ ਨੇ ਕਿ ਚੈਨਲ ਜੇ ਤੁਹਾਡੇ ਚੈਨਲਾਂ ਦੇ ਥਰੂ ਹੀ ਜਿਹੜਾ ਮਾੜਾ ਬੰਦਾ ਉਹ ਇਨਸਾਫ ਮਿਲ ਸਕਦਾ ਤੁਹਾਡੇ ਚੈਨਲਾਂ ਦੇ ਥਰੂ।
ਤੁਸੀਂ ਆਪ
ਤੇ ਸਰਕਾਰ ਨੂੰ ਦੱਸਿਆ ਤੁਸੀਂ?
ਤੁਸੀਂ ਗੱਲ ਜਿਹੜੀ ਆ ਗੱਲ ਜਾ ਰਹੀ ਹੈ ਜੀ,
ਸਰਕਾਰ ਇਹੋ ਗੱਲ ਸਰਕਾਰ ਨੂੰ ਕੀਤੀ ਹੈ? ਨਹੀਂ ਨਹੀਂ, ਇਹਦਾ ਇਹਦੇ ਸਾਡਾ ਜ਼ਰੀਆ ਤੁਹਾਡੀ ਸਰਕਾਰ ਆ
ਇਹ ਵੀ ਤੁਹਾਡਾ ਆਪਣਾ ਜਿਹੜਾ ਤੁਹਾਡਾ ਆਪਣਾ ਜਿਹੜਾ ਚੈਨਲ ਹੈ, ਤੁਸੀਂ
ਬਿਲਕੁਲ ਕਰਾਂਗਾ ਜੀ, ਬਿਲਕੁਲ। ਅਜੇ ਮੇਰੀ ਕੋਈ ਗੱਲ ਨਹੀਂ ਹੋਈ, ਮੈਂ
ਰਿਟਰਨ ਦੇ ਵਿੱਚ।
ਤੁਸੀਂ ਰਿਟਰਨ ਤੇ ਡੀਜੀਪੀ ਨੂੰ ਤੁਸੀਂ ਲਿਖੋਗੇ ਡੀਜੀਪੀ ਨੂੰ
ਰਿਟਰਨ 'ਚ ਕੋਈ ਗੱਲ ਨਹੀਂ ਅਜੇ ਤੱਕ ਕੀਤੀ ਜੀ। ਇਹਦੇ ਸਬੰਧ 'ਚ ਮੈਂ ਮਿਲਾਂਗਾ ਜੀ ਸੀਐਮ ਸਾਹਿਬ ਨੂੰ, ਮੈਂ ਸੀਐਮ ਸਾਹਿਬ ਨੂੰ ਮਿਲਾਂਗਾ ਜੀ ਇਹਦੇ ਸਬੰਧ 'ਚ।
ਡੀਜੀਪੀ ਨੂੰ ਲਿਖੋਗੇ ਕਿ ਯਾਰ
ਉਹ ਕਹਿੰਦੇ
ਸੀਐਮ।
ਆਮ ਆਦਮੀ
ਕਿ ਇਸ ਸੂਬੇ 'ਚ ਐਮਪੀ ਦਾ ਪਰਿਵਾਰ ਸੇਫ ਨਹੀਂਗਾ ਤੇ ਆਮ ਜਨਤਾ ਕਿਵੇਂ ਸੇਫ ਹੋਏਗੀ?
ਐਮਪੀ ਦਾ ਸੇਫ ਨਹੀਂ, ਮੈਂ ਐਮਐਲਏ ਆ, ਠੀਕ ਹੈ ਜੀ।
ਉਹ ਆਪ ਕਹਿ ਰਹੇ, ਸੁਖਜਿੰਦਰ ਰੰਧਾਵਾ ਕਹਿ ਰਹੇ।
ਮੈਂ ਤਾਂ ਨਹੀਂ ਕਦੀ ਕਿਹਾ ਕਿ ਮੈਂ ਐਮਐਲਏ ਇੱਕ ਸੇਫ ਨਹੀਂ, ਠੀਕ ਹੈ ਨਾ। ਸੇਫਟੀ ਫਿਰ ਤਾਂ ਸਾਰੇ ਕਹਿਣਗੇ ਕੋਈ ਵੀ ਨਹੀਂ ਸੇਫ ਜੀ ਪੰਜਾਬ 'ਚ। ਮੈਨੂੰ ਤਾਂ ਨਹੀਂ ਲੱਗਦਾ ਇਹੋ ਜਿਹੀ ਪੰਜਾਬ 'ਚ ਕੋਈ ਸਥਿਤੀ ਆ ਲਾਅ ਐਂਡ ਆਰਡਰ ਨੂੰ ਦੇਖ ਕੇ।
ਆਮ ਆਦਮੀ ਪਾਰਟੀ
ਇੱਕ ਗੱਲ ਰਿਕਾਰਡ ਜੇ, ਇੱਕ ਗੱਲ ਜੇ ਡੇਰਾ ਬਾਬਾ ਨਾਨਕ 'ਚ, ਮੈਂ ਬਾਹਰ ਦੇ ਹਲਕਿਆਂ ਦੀ ਨਹੀਂ ਗੱਲ ਕਰਦਾ, ਮੈਂ ਡੇਰਾ ਬਾਬਾ ਨਾਨਕ ਹਲਕੇ ਦੀ ਗੱਲ ਕਰਦਾ। ਡੇਰਾ ਬਾਬਾ ਨਾਨਕ ਹਲਕੇ 'ਚ ਕੋਈ ਵੀ ਅੱਜ ਕਾ ਵਾਰਦਾਤ ਕਿਸੇ ਨੇ ਕੀਤੀ ਆ, ਜਸਟ ਉਹਨਾਂ ਨੂੰ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਸਾਰੇ ਟ੍ਰੇਸ ਕਰਕੇ ਸਾਰੇ ਬੰਦੇ ਫੜ ਕੇ ਅੰਦਰ ਦੇ ਦਿੱਤੇ ਨੇ। ਸਭ ਤੋਂ ਪਹਿਲਾਂ ਡੇਰਾ ਬਾਬਾ ਨਾਨਕ ਇੱਕ ਸੁਨਿਆਰੇ ਦੀ ਲੁੱਟ ਹੋਈ, ਜਿਹਦੇ ਦੁਕਾਨ ਤੋਂ ਦੁਪਹਿਰੇ ਡੇਢ ਵਜੇ ਡੱਕ ਮਾਰਿਆ ਸੀਗਾ ਉਹਨਾਂ, ਔਰ ਡੇਰੇ ਲਿਆ ਕੇ ਥਾਣੇ ਚੋਂ ਬੰਦੇ ਪੰਡੋਰੀ ਤੁਹਾਡੇ ਅੰਮ੍ਰਿਤਸਰ ਲਾਗੋਂ ਫੜ ਕੇ ਖੜੇ ਆ, ਤਾਂ ਪੰਡੋਰੀ ਡੇਰੇ ਥਾਣੇ 'ਚ ਦਿੱਤੇ, ਪਤਾ ਤੁਸੀਂ ਮੇਰੇ ਚ ਕਰਕੇ ਵੀ ਗਏ ਸੀਗੇ।
ਪਰ ਸਰ, ਕਾਰਨ ਕੀ ਹੈ, ਇੰਨਾ ਲੁੱਟਮਾਰ ਕਿਉਂ ਹੋ ਰਹੀ ਹੈ ਇਸ ਵੇਲੇ?
ਇੰਨਾ ਕੰਮ
ਜੋ ਗੈਂਗਸਟਰਵਾਦ ਚੱਲ ਪਿਆ, ਤੁਹਾਡੀ ਸਰਕਾਰ 'ਚ ਕਿਉਂ ਚੱਲ ਰਿਹਾ?
ਕੰਟਰੋਲ ਕਿਉਂ ਨਹੀਂ ਹੋ ਰਿਹਾ ਸਰ?
ਕਿੱਥੇ ਲੁੱਟ ਖੋਹ ਹੋ ਰਹੀ ਹੈ? ਮੈਨੂੰ ਇੱਕ ਇੱਕ ਜਗ੍ਹਾ ਦੱਸੋ ਕਿੱਥੇ ਲੁੱਟ ਖੋਹ ਹੋਈ ਹੈ
ਕੋਈ
ਨਹੀਂ, ਨਹੀਂ, ਲੁੱਟ ਨਹੀਂ,
ਜੀ।
ਲੁੱਟ ਖੋਹ ਨਹੀਂ ਹੋ ਰਹੀ,
ਵਾਰਦਾਤਾਂ ਵਾਰਦਾਤਾਂ ਜਿਹੜੀਆਂ ਸਰ ਹੋ ਰਹੀਆਂ
ਮੈਂ ਕਿਹਾ ਤੁਸੀਂ
ਵਾਰਦਾਤਾਂ ਜਿਹੜੀਆਂ ਹੋ ਰਹੀਆਂ
ਤੁਹਾਡੇ ਖਿਲਾਫ ਤੇ
ਵਾਰਦਾਤਾਂ ਦੱਸੋ ਨਾ, ਵਾਰਦਾਤ ਹੋਈ ਕਿੱਥੇ ਆ?
ਪੰਜਾਬ
ਸਿਰਫ ਡਰਾ ਇੱਕ ਡਰਾਵਾ। ਜਿਹੜੇ ਲੋਕ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨਾ ਚਾਹੁੰਦੇ ਨੇ, ਉਹ ਸਿਰਫ ਇੱਕ ਡਰਾਵਾ ਦਿੰਦੇ ਨੇ। ਤੁਰੇ ਜਾਂਦਿਆਂ ਨੂੰ ਕਿਸੇ ਦੇ ਗੇਟ 'ਚ ਛੋਟਾ ਮੋਟਾ ਖੜਾਕ ਕਰ ਗਿਆ ਤਾਂ ਲੋਕ ਸਹਿਮ ਜਾਂਦੇ ਨੇ।
ਨਹੀਂ ਨਹੀਂ, ਜਿਹੜੀ ਆ ਮੈਂ ਦੱਸਦਾ ਇੱਕ ਇੱਕ ਮਿੰਟ,
ਜਿਹੜੇ ਕਤਲ ਹੋ ਰਹੇ ਨੇ
ਜਿਹੜੇ ਕਤਲ ਹੋ ਰਹੇ
ਜਿਹੜੀ
ਸਰੇਆਮ,
ਨੇ।
ਘੁਮਾਣੇ ਜਿਹੜੇ ਘੁਮਾਣੇ ਕਤਲ ਹੋਏ ਆ,
ਕੋਈ ਇੱਕ ਕਤਲ ਦੱਸੋ ਜੀ।
ਵਕੀਲ ਤੱਕ ਨੂੰ ਗੋਲੀ ਮਾਰ ਕੇ ਮਾਰ ਗਏ ਆ ਜੰਡਿਆਲੇ ਦੇ ਵਿੱਚ, ਵਕੀਲ ਨੂੰ ਗੋਲੀ ਮਾਰਤੀਆਂ, ਕਈ ਕਤਲ ਹੋ ਗਏ।
ਜਿਹੜਾ ਘੁਮਾਣੇ ਕਤਲ ਹੋਇਆ।
ਅ- ਅਬੋਹਰ ਦੇ ਵਿੱਚ ਵਪਾਰੀ ਨੂੰ ਮਾਰ ਕੇ ਕੱਲ ਅਜੇ ਕੇਜਰੀਵਾਲ ਸਾਹਿਬ ਤੇ ਪ- ਪਰ ਉੱਥੇ ਮਿਲ ਕੇ ਆਏ ਨੇ।
ਦੇਖੋ ਜੀ, ਜਿਹੜੇ ਬੰਦੇ ਨੇ ਵੀ ਕਾਨੂੰਨ ਨੂੰ ਆਪਣੇ ਹੱਥ 'ਚ ਲਿਆ, ਕਾਨੂੰਨ ਨੇ ਉਹਨੂੰ ਬਖਸ਼ਣਾ ਨਹੀਂ। ਅੱਜ ਤੱਕ ਦਾ ਇਤਿਹਾਸ ਵਾ ਪੁਰਾਣਾ, ਤੁਸੀਂ ਮੇਰੇ ਤੋਂ ਸਾਰੇ ਸਿਆਣੇ ਹੋ, ਕਹਿੰਦੇ ਕਤਲ ਕਦੀ ਗੁੱਝਾ ਨਹੀਂ ਰਹਿੰਦਾ, ਕਤਲ ਕਦੀ ਛੁਪਦਾ ਨਹੀਂ। ਕਤਲ ਅੱਜ ਟਰੇਸ ਹੋ ਜੇ, ਕਤਲ ਦੋ ਮਹੀਨਿਆਂ ਨੂੰ ਟਰੇਸ ਹੋ ਜੇ, ਕਤਲ ਟਰੇਸ ਹੋਣੋਂ ਰਹਿੰਦਾ ਨਹੀਂ। ਜਿਹੜੇ ਬੰਦਿਆਂ ਨੇ ਇਹ ਕੰਮ ਕੀਤਾ, ਉਹ ਇੱਕ ਦਿਨ ਜ਼ਰੂਰ ਸਲਾਖਾਂ ਦੇ ਪਿੱਛੇ ਜਾਣ।
ਅੱਛਾ, ਜਿਹਨੇ ਕਮੈਂਟ ਮਾਰਿਆ ਸੀ ਉਹਦਾ ਕਿਉਂ?
ਉਹਦਾ ਮੈਂ ਪਤਾ ਕੀਤਾ ਜੀ, ਉਹ ਤਾਂ ਕਹਿੰਦਾ ਇੱਕ ਦਿਮਾਗੀ ਵੀ ਥੋੜਾ ਜਿਹਾ ਇਦਾਂ ਦਾ ਕਿ ਉਹਦਾ ਫੁਕਰੀ ਜੀ ਮਾਰ ਗਿਆ।
ਹਾਂ,
ਇਹਨੂੰ ਮੈਂ ਫੁਕਰੀ ਕਹਿ ਸਕਦਾ,
ਵੈਸੇ ਰੰਧਾਵਾ ਸਾਹਿਬ, ਤੁਹਾਡੀ
ਪਰ ਉਹਨੇ ਇੰਨਾ ਡਿਟੇਲ ਨਾਲ ਲਿਖਿਆ ਕਿ ਤੈਨੂੰ ਨਹੀਂ ਛੱਡਾਂਗੇ, ਤੇ ਪਰ ਉਹਦਾ ਜੱਗੂ ਨਾਲ ਲਿੰਕ ਹੈ?
ਉਹਦਾ ਫੁਕਰੀ ਮਾਰ ਗਿਆ, ਬੇਵਕੂਫੀ ਕੀਤੀ। ਮੈਨੂੰ ਤਾਂ ਨਹੀਂ ਲੱਗਦਾ ਕੋਈ, ਬਾਕੀ ਉਹਨੂੰ ਪਤਾ ਹੋਊਗਾ ਜਾਂ ਤੁਸੀਂ।
ਤੁਹਾ- ਤੁਹਾਡੀ ਕੋਈ ਸਪੋਰਟ ਨਹੀਂ ਹੈ ਜੱਗੂ ਨੂੰ? ਤੁਸੀਂ ਆਮ ਆਦਮੀ ਪਾਰਟੀ ਦੀ ਵੱਲੋਂ ਇਹ ਸ਼ੋਰ ਕਰਦੇ ਕਿ ਤੁਹਾਡੀ ਕਿਸੇ ਗੈਂਗਸਟਰ ਦੇ ਨਾਲ ਤੁਹਾਡਾ ਕੋਈ ਸੰਬੰਧ?
ਭਾਈ ਸਾਹਿਬ, ਮੇਰੀ ਗੈਂਗਸਟਰ ਨਾਲ ਕਿਸੇ ਸੰਬੰਧ ਨਹੀਂ, ਮੇਰਾ ਅੱਤਵਾਦ ਨਾਲ ਕੋਈ ਸੰਬੰਧ ਨਹੀਂ। ਤੁਹਾਨੂੰ ਮੈਂ ਅੱਜ ਦੱਸ ਚੱਲਿਆ, ਜਿਹੜੇ ਲੋਕ ਇਹ ਕਹਿੰਦੇ ਨੇ, ਤੁਹਾਨੂੰ ਪਤਾ ਮੇਰੀ ਫੈਮਿਲੀ ਦੀ ਬੈਕਗ੍ਰਾਉਂਡ ਦਾ? ਮੇਰੀ ਬੈਕਗ੍ਰਾਉਂਡ ਦਾ ਪਤਾ ਨਹੀਂ ਪਤਾ ਤੁਹਾਨੂੰ?
ਦੱਸ ਦਿਓ।
ਮੇਰੀ ਉਹ ਬੈਕਗ੍ਰਾਉਂਡ ਹੈ, ਉੱਨੀ ਸੌ ਉਨਾਨਵੇਂ ਚ ਮੇਰੇ ਫਾਦਰ ਸਾਹਿਬ ਪਿੰਡ ਦੇ ਸਰਪੰਚ ਸੀਗੇ। ਅੱਤਵਾਦੀਆਂ ਨੇ ਮੇਰੇ ਫਾਦਰ ਸਾਹਿਬ ਨੂੰ ਪਹਿਲਾਂ ਮਾਰਿਆ ਉੱਨੀ ਸੌ ਉਨਾਨਵੇਂ ਚ, ਸ਼ਹੀਦ ਕੀਤਾ। ਉਦੋਂ ਇੱਕ ਸਾਲ ਬਾਅਦ ਮੇਰੇ ਫਾਦਰ ਸਾਹਿਬ ਦੇ ਚਾਚਾ ਜੀ ਵੀ ਸਰਪੰਚ ਸੀਗੇ, ਸਰਦਾਰ ਸਾਧਾ ਸਿੰਘ, ਰੱਤੇ ਪਿੰਡ ਦੇ। ਉਹਨਾਂ ਨੂੰ ਤੇ ਉਹਨਾਂ ਦੇ ਦੋ ਬੇਟਿਆਂ ਨੂੰ ਨੱਬੇ ਚ ਸ਼ਹੀਦ ਕੀਤਾ। ਮੇਰੇ ਪਰਿਵਾਰ ਨਾਲ ਜਿੱਡੀ ਵੱਡੀ ਸ਼ਹਾਦਤ ਸਾਡੇ ਪਰਿਵਾਰ ਨੇ ਦਿੱਤੀ ਹੈ, ਸਾਡੇ ਪਰਿਵਾਰ ਦਾ ਕੋਈ ਕੋਈ ਉਂਗਲ ਤਾਂ ਕਰੇ, ਖੜੀ ਕਰੇ ਕਿ ਇਹਨਾਂ ਲੋਕਾਂ ਦੇ ਜਿਹੜੇ ਗੱਲਾਂ ਕਰਦੇ ਨੇ ਕਿ ਅਸੀਂ ਬੜੇ ਹੈਗੇ ਆ, ਇਹਨਾਂ ਦੇ ਪੈਰਾਂ 'ਚ ਕਿਤੇ ਕੰਡਾ ਵੀ ਲੱਗਿਆ?
ਸੁੱਚਾ ਸਿੰਘ ਲੰਗਾਹ ਵੀ ਕਹਿ ਰਿਹਾ। ਸੁੱਚਾ ਸਿੰਘ ਲੰਗਾਹ ਵੀ ਕਹਿ ਰਿਹਾ ਵੀ ਮੰਗ ਕੀਤੀ ਆ ਵੀ।
ਰੰਧਾਵਾ ਨੇ ਵੀ ਤੇ ਮੰਗ ਕੀਤੀ ਕਿ ਵੀ ਅਸੀਂ ਕਰ-
ਬਿਲਕੁਲ ਠੀਕ ਗੱਲ ਹੈ ਜੀ, ਲੋਕਤੰਤਰ ਹੈ, ਲੋਕਤੰਤਰ 'ਚ ਹਰ ਇੱਕ ਦਾ ਹੱਕ ਬਣਦਾ, ਉਹ ਪ੍ਰੋਟੈਸਟ ਕਰਨ ਦਾ ਵੀ ਉਹਨਾਂ ਦਾ ਹੱਕ ਬਣਦਾ, ਉਹਨਾਂ ਮੰਗ ਰੱਖਣ ਦੀ ਜਾਇਜ਼ ਮੰਗ ਰੱਖੀ ਆ ਉਹਨਾਂ, ਜਿਹੜੀ ਲੰਗਾਹ ਸਾਹਿਬ ਨੇ ਰੱਖੀ ਹੈ।
ਪਰ ਇਹ ਗਿਲਕੋ, ਰਣਜੀਤ ਗਿਲਕੋ ਜਿਹੜੇ ਨੇ ਮੋਹਾਲੀ ਤੋਂ, ਉਹ ਆਪ ਬੀਜੇਪੀ ਸ਼ਾਮਲ ਹੁੰਦੇ ਆ, ਨਾਲ ਹੀ ਅਗਲੇ ਦਿਨ ਵਿਜੀਲੈਂਸ ਦੀ ਰੇਡ ਕਰ ਦਿੱਤੀ ਜਾਂਦੀ ਹੈ।
ਤੁਹਾਡੀ
ਦੇਖੋ ਜੀ, ਜਿਹੜੇ ਬੰਦੇ ਨੇ ਵੀ ਗਲਤ ਕੰਮ ਪੰਜਾਬ ਦੀ ਧਰਤੀ ਤੇ ਕੀਤਾ, ਉਹਨੂੰ ਕਿਸੇ ਨੂੰ ਬਖਸ਼ਣਾ ਨਹੀਂ। ਸੀਐਮ ਸਾਹਿਬ ਦਾ ਬੜਾ ਕਲੀਅਰ ਕੱਟ ਮੈਸੇਜ ਹੈ ਕਿ ਜਿੰਨੇ ਵੀ ਇੱਥੇ ਗੜਬੜੀ ਕੀਤੀ ਹੈ ਜਾਂ ਜਿੰਨੇ ਵੀ ਪੰਜਾਬ ਦੇ ਲੋਕਾਂ ਨੂੰ ਲੁੱਟਿਆ, ਭਾਵੇਂ ਉਹ ਕਿਸੇ ਜਰੀਏ ਲੁੱਟਿਆ, ਚਾਹੇ ਉਹ ਰੀਅਲ ਸਟੇਟ 'ਚ ਰਹਿ ਕੇ ਲੁੱਟਿਆ ਹੋਵੇ, ਚਾਹੇ ਉਹਨੇ ਕਿਸੇ ਤਰੀਕੇ ਨਾਲ ਕਰਪਸ਼ਨ ਕੀਤੀ ਹੋਵੇ, ਉਹਨੂੰ ਪੰਜਾਬ ਸਰਕਾਰ ਨੇ ਕਿਸੇ ਕੀਮਤ ਨਹੀਂ ਬਖਸ਼ਣਾ।
ਅੱਜ ਦਾ ਜਿਹੜਾ ਅੱਜ ਦੀ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਇਹ ਆ ਕਿ
ਰੰਧਾਵਾ ਸਾਹਿਬ, ਅਗਲਾ ਸਵਾਲ ਹਾਈ ਕਮਾਂਡ ਤੋਂ ਮਿਲੋਗੇ ਤੁਸੀਂ?
ਬਿਲਕੁਲ ਜੀ।
ਤੁਸੀਂ ਇਹ ਕਹਿੰਦੇ ਜੇ ਕਿ ਅਹ, ਜੱਗੂ ਨੂੰ ਰਿਮਾਂਡ ਤੇ ਲਿਆਉਣਾ ਚਾਹੀਦਾ ਤੇ ਨਾਲ ਇਹਨਾਂ ਨੂੰ ਵੀ ਅਹ, ਪੁੱਛਗਿੱਛ ਕਰਨੀ ਚਾਹੀਦੀ।
ਅਰੈਸਟ ਹੋਣੀ
ਜਿੰਨਾ ਚਿਰ ਜਿੰਨਾ ਚਿਰ ਆਮੋ ਸਾਹਮਣੇ ਬੰਦਾ ਨਾ ਹੋਵੇ, ਜਿਹੜੇ ਕਲੀਅਰ ਕੱਟ ਕਹਿ ਰਹੇ ਨੇ, ਜੇ ਉਹਦਾ ਭਰਾ ਕਲੀਅਰ ਕੱਟ ਕਹਿ ਰਿਹਾ ਕਿ ਸਾਡੇ ਕੋਲ ਇਹਨਾਂ ਮਰਵਾਇਆ, ਤਾਂ ਮਾਰਨ ਵਾਲੇ ਦੀ ਉਹਦੀ ਹਵੇਲੀ ਦੀ ਤਾਂ ਜਿਹੜਾ ਮਾਰਨ ਵਾਲਾ ਵੇਤਾ ਵਿੱਚ ਸੜਕ ਹੈ, ਐਸ ਬੰਨੇ ਉਹ ਨੇ ਤੇ ਐਸ ਬੰਨੇ ਉਹ ਨੇ ਜਿਨ੍ਹਾਂ ਨੇ ਮਾਰਿਆ। ਉਹ ਬੰਦਾ ਮੁੰਡਾ ਦੀਪ ਹੋਣੀ ਆ, ਉਹ ਵੀ ਅੰਦਰ ਨੇ। ਉਹ ਜਦੋਂ ਰਿਮਾਂਡ ਤੇ ਪੁਲਿਸ ਰਿਮਾਂਡ ਤੇ ਲੈ ਕੇ ਆਉਂਦੀ ਹੈ, ਹੋਰ ਵੀ ਬੜੇ ਕੇਸਾਂ 'ਚ ਲੈ ਕੇ ਆਉਂਦੀ ਹੈ। ਜਦੋਂ ਆਪਾਂ ਕੇਸ ਨੂੰ ਟਰੇਸ ਹੀ ਕਰਨਾ ਹੈ ਤਾਂ ਫਿਰ ਰਿਮਾਂਡ ਤੇ ਤਾਂ ਲਿਆਉਣਾ ਪਏਗਾ।
ਤੇ ਪਹਿਲਾਂ ਵੀ ਅਹ, ਗ੍ਰਿਫਤਾਰ ਕੀਤਾ ਪੁਲਿਸ ਨੇ, ਕਿੰਨੇ ਕੇਸ ਉਸ ਕੇਸ ਕਿੰਨੀਆਂ ਗ੍ਰਿਫਤਾਰ ਹੋਈਆਂ ਜਿਹੜੀ ਢਿਲਵਾਂ ਹੈ ਜਿਹੜਾ ਤੁਸੀਂ ਕਹਿ ਰਹੇ ਹੋ?
ਯਾਰ ਇਹਦੇ 'ਚ ਦੇਖੋ ਜੀ, ਢਿੱਲੋਂ ਵਾਲੇ ਦੇ ਪਰਿਵਾਰ ਨਾਲ ਕਿਤੇ ਕੰਟੈਕਟ ਕਰਕੇ ਵੇਖੋ, ਤੁਹਾਡੇ ਚੈਨਲ ਵਾਲੇ ਜਾਇਓ ਉਹਦੇ ਘਰ, ਉਹਦੇ ਬ੍ਰਦਰ ਨੂੰ ਮਿਲ ਕੇ ਦੱਸਿਓ ਕਿ ਉਹਨਾਂ ਹਾਈ ਕੋਰਟ ਤੇ ਕਿੱਥੋਂ ਕਿੱਥੋਂ ਤੱਕ ਧੱਕੇ ਖਾਦੇ, ਸਿਰਫ ਪੋਲੀਟੀਕਲ ਪ੍ਰੈਸ਼ਰ ਕਰਕੇ, ਦਬਾਅ ਕਰਕੇ ਜਿਹੜਾ ਇਹ ਸਾਰਾ ਕੁਝ।
ਨਹੀਂ ਰੰਧਾਵਾ ਜੀ, ਰੰਧਾਵਾ ਜੀ ਨਹੀਂ, ਰੰਧਾਵਾ ਜੀ, ਮਾਮਲਾ ਇਹ ਆ ਵੀ ਜਿਹੜਾ ਉਹ ਅਹ, ਆਪਣਾ ਜਿਹੜਾ ਖੂਨ ਗਿਆ ਵਾ, ਖੂਨ ਤੋਂ ਜਿਹੜਾ ਟ੍ਰੇਸ ਹੋਇਆ, ਉਸ ਤੋਂ ਬਾਅਦ ਹੀ ਤੁਸੀਂ ਬੋਲਣਾ ਸ਼ੁਰੂ ਹੋਇਆ। ਪਹਿਲੋਂ ਇਹ ਕਿਉਂ ਨਹੀਂ ਆਵਾਜ਼ ਉਠਾਈ ਵੀ ਵੀ ਕਿੰਨਾ ਜਿਹੜਾ ਹੈਗਾ ਵਾ ਵੀ ਰੰਧਾਵੇ ਨੂੰ?
ਯਾਰ ਜਦੋਂ ਮੈਨੂੰ ਪਤਾ ਲੱਗਾ, ਜਦੋਂ ਕਿਸੇ ਨੂੰ ਕੋਈ ਦੁੱਖ ਤਕਲੀਫ ਹੋਈ, ਜਦੋਂ ਚੀਕਾਂ ਕਿਸੇ ਦੀਆਂ ਨਿਕਲੀਆਂ ਤਾਂ ਮੈਨੂੰ ਪਤਾ ਲੱਗਾ। ਮੈਂ ਹੁਣ ਦੋ ਲੱਖ ਵੋਟ ਦਾ ਕਸਟੋਡੀਅਨ ਆ ਡੇਰਾ ਬਾਬਾ ਨਾਨਕ ਹਲਕੇ ਦਾ, ਤਾਂ ਮੈਂ ਜਦੋਂ ਲੋਕਾਂ ਦੀ ਗੱਲ ਮੇਰੇ ਕੰਨਾਂ ਤੱਕ ਆਉਂਦੀ ਆ ਤਾਂ ਮੈਨੂੰ ਲੱਗਦਾ ਕਿ ਉਹ ਗੱਲ ਜਿਹੜੀ ਆ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਵਿਧਾਨ ਸਭਾ ਦੇ ਬਾਹਰ ਵੀ ਤੁਸੀਂ ਬੜੇ, ਜਦੋਂ ਜੱਗੂ ਦੀ ਮਾਤਾ ਦੀ ਡੈਥ ਹੋਈ, ਵਿਧਾਨ ਸਭਾ ਦੇ ਬਾਹਰ ਤੁਸੀਂ ਬੜੇ ਗੰਭੀਰ ਐਲੀਗੇਸ਼ਨ ਲਾਏ ਸੀਗੇ।
ਮੈਂ ਥੋੜੀ ਲਾਏ ਨੇ, ਪਰਿਵਾਰ ਨੇ ਲਾਏ ਨੇ। ਉਹਦੇ 'ਚ ਮੈਂ ਕੀ ਕਿਹਾ ਉਹਦੇ 'ਚ ਫਾਲਤੂ?
ਕੀ ਕਿਹਾ ਤੁਸੀਂ ਦੱਸੋ ਕੀ ਕਹਿੰਦੇ ਸੀਗੇ?
ਤਾਂ ਪਰਿਵਾਰ ਨੇ ਕਿਹਾ ਜਦੋਂ ਪਰਿਵਾਰ,
ਪਰ ਅੱਜ ਤੁਹਾਡਾ ਕੀ ਸਟੈਂਡ ਹੈ ਕਿ ਉਹਦੀ ਮਾਂ ਦਾ ਕਤਲ ਕਿਹਨੇ ਕੀਤਾ?
ਹਾਂ।
ਦੇਖੋ ਜੀ, ਘਰ ਵਾਲੇ ਕਹਿੰਦੇ ਨੇ ਮਾਂ ਮਰੀ ਆ ਜਿਨ੍ਹਾਂ ਦੀ, ਉਹ ਕਹਿੰਦੇ ਨੇ ਜਿਨ੍ਹਾਂ ਦੀ ਮਾਂ ਮਰਦੀ ਆ, ਜਿਨ੍ਹਾਂ ਦਾ ਪਿਓ ਮਰਦਾ, ਉਹਨਾਂ ਨੂੰ ਪਤਾ ਹੁੰਦਾ ਵੀ ਉਹਨਾਂ ਦਾ ਅਸਲੀ ਦੋਸ਼ੀ ਕੌਣ ਹੈ। ਉਹਨਾਂ ਨੇ ਬੜਾ ਕਲੀਅਰ ਕੱਟ ਕੀਤਾ ਵਾ, ਡੀਡੀਆਰ ਕੱਟੀ ਗਈ ਆ ਬਿਲਕੁਲ। ਇੱਕ ਕੱਲ ਉਹਨਾਂ ਨੇ ਉਹਨਾਂ ਦੇ ਭਰਾ ਨੇ ਬਾਹਰ ਕਹਿਤਾ ਕਿ ਅਸੀਂ ਸਾਨੂੰ ਪਤਾ ਕਿ ਇਹ ਪੋਲੀਟੀਕਲ ਲੋਕਾਂ ਦੇ ਬੜੇ ਵੱਡੇ ਹੱਥ ਹੁੰਦੇ ਨੇ, ਅਸੀਂ ਹਾਈ ਕੋਰਟ ਦਾ ਰੁਖ ਕਰ ਕਰਾਂਗੇ ਆਉਣ ਵਾਲੇ ਸਮੇਂ 'ਚ।
ਪਰ ਲਗਾਤਾਰ ਜੱਗੂ ਭਗਵਾਨਪੁਰੀਆ, ਯਾਰ ਇੱਕ ਮਿੰਟ, ਜਗ੍ਹਾ ਲਗਾਤਾਰ ਜੱਗੂ ਦੇ ਗੈਂਗ ਦੇ ਜਿਹੜੇ ਬੰਦੇ ਆ, ਲਗਾਤਾਰ ਹਥਿਆਰ ਸਪਲਾਈ ਹੋ ਰਹੀ ਹੈ ਅੰਮ੍ਰਿਤਸਰ ਦੇ ਵਿੱਚ, ਬਾਰਡਰ ਏਰੀਆ 'ਚ।
ਨਹੀਂ ਨਹੀਂ ਉਹ ਇਹ ਗੱਲ
ਲੱਗਦਾ ਕਿ ਗੈਂਗਵਾਰ ਜਿਹੜੀ ਹੈ ਦੋਨੋਂ ਪਾਸਿਓਂ ਜਿਹੜੀ ਹੈ ਜ਼ਿਆਦਾ ਫੈਲਣ ਦੀ ਆਸ਼ੰਕਾ ਹੈਗੀ ਹੈ ਤਾਂ।
ਜਿਹੜੇ ਜਿਹੜੇ ਹਥਿਆਰ ਆਉਂਦੇ ਨੇ ਕਿੱਦਾਂ ਫੜੇ ਜਾਂਦੇ ਆ? ਫੜੇ ਜਾਂਦੇ ਨਹੀਂ? ਇੱਕ ਵਾਰਦਾਤ ਕੀਤੀ ਹੈ, ਸਾਰੇ ਅਰੈਸਟ ਹੋ ਗਏ ਬੰਦੇ, ਸਾਰੇ ਹਥਿਆਰ ਫੜ ਲਏ। ਪੰਜਾਬ ਸਰਕਾਰ ਨੇ ਪੰਜਾਬ ਦੀ ਧਰਤੀ ਤੇ ਕਿਸੇ ਨੂੰ ਲਾਅ ਐਂਡ ਆਰਡਰ ਨੂੰ ਆਪਣੇ ਹੱਥ 'ਚ ਨਹੀਂ ਲੈਣ ਦੇਣਾ, ਜਾਂ ਕਿਸੇ ਨੂੰ ਭੁਲੇਖਾ ਹੋਵੇ।
ਵੀ ਉਹ ਜੱਗੂ ਦਾ ਭਰਾ ਜਿਹੜਾ ਇਹ ਵੀ ਗੱਲ ਕਹਿਣ ਡਿਆ ਸੀ ਨਾ ਵੀ ਕੱਲਾ ਮੇਰੀ ਮਾਂ ਦਾ ਜਿਹੜਾ ਕਤਲ ਹੈ, ਤੇ ਉਹ ਜਿਹੜਾ ਸਾਡਾ ਜਿਹੜਾ ਪੱਤਰਕਾਰ ਸੀ ਉਹ ਗੱਲ ਨੂੰ ਥੋੜ੍ਹੀ ਜਿਹੀ ਪਲਟੀ ਜਾਂਦਾ ਸੀ ਵੀ ਕਿੰਨਾ ਦਾ ਕਹੀ ਜਾਂਦਾ ਸੀ ਵੀ ਕਿੰਨਾ ਦਾ ਤੇ ਉਹ ਇਲਜ਼ਾਮ ਰੰਧਾਵੇ ਦੇ ਲਾਉਂਦੇ ਆ ਜੀ।
ਪਰ ਤੁਹਾਡਾ ਪੱਤਰਕਾਰ ਉਹ ਉਸ ਤਰੀਕੇ ਨਾਲ ਉਹਨੂੰ ਕੁਐਸਚਨ ਪੁੱਟ ਅਪ ਕਰਦਾ ਹੀ ਨਹੀਂ।
ਚਲੋ ਤੁਸੀਂ ਦੱਸ ਦਿਓ
ਤੁਸੀਂ ਦੱਸ ਦਿਓ ਨਾ ਫਿਰ, ਖੁੱਲ੍ਹ ਕੇ ਦੱਸੋ ਨਾ।
ਠੀਕ ਨਹੀਂ, ਉਹ ਤਾਂ ਉਹ ਤਾਂ ਦੱਸਣ ਹੀ ਡਿਆ ਸੀਗਾ, ਉਹਨੇ ਤਾਂ ਕਲੀਅਰ ਹੀ ਕੱਟ ਕਰਤਾ। ਹੁਣ ਤਾਂ ਗੱਲ ਕੋਈ ਪਰਦੇ 'ਚ ਰਹਿ ਹੀ ਨਹੀਂ ਗਈ, ਹੁਣ ਤਾਂ ਸਾਰੀਆਂ ਗੱਲਾਂ, ਹੁਣ ਤਾਂ ਉਹ ਕੀ ਕਹਿੰਦੇ ਬਿੱਲੀ ਥੈਲੇ 'ਚੋਂ ਬਾਹਰ ਆ ਗਈ ਹੈ।
ਤੁਸੀਂ ਸੀਐਮ ਗੱਲ ਹੈ ਕੀ ਹੈ, ਸੀਐਮ ਸਾਹਿਬ ਨੂੰ ਮਿਲਣ ਤੋਂ ਇਲਾਵਾ ਡੀਜੀਪੀ ਨੂੰ ਲੈਟਰ ਲਿਖੋਗੇ ਆਪਣੇ ਲੈਟਰ ਹੈਡ ਤੇ ਕਿ ਇਸ ਮਾਮਲੇ ਦੀ ਇਨਕੁਆਇਰੀ ਕੀਤੀ ਜਾਵੇ? ਕਿਉਂਕਿ ਗੱਲ ਕਰਨੀ ਤੇ
ਸਾਰਾ ਕੁਝ ਕਰਾਂਗੇ।
ਨਹੀਂ, ਖੁੱਲ ਕੇ ਗੱਲ ਕਰੋ ਨਾ।
ਰਿਟਰਨ ਦੇਣਾ ਬੜਾ ਫਰਕ ਹੈਗਾ ਇਹਨਾਂ ਚੀਜ਼ਾਂ ਦਾ।
ਦੇਖੋ ਜੀ, ਇਹ ਗੁਰਦੀਪ ਸਿੰਘ ਰੰਧਾਵਾ ਉਹ ਬੰਦਾ, ਠੀਕ ਨਹੀਂ, ਨਾ ਮੈਂ ਕਦੇ ਕਿਸੇ ਕੋਲ ਡਰਦਾ ਤਾਂ ਨਾ ਮੈਨੂੰ ਕਿਸੇ ਦਾ ਡਰ ਹੈ। ਮੈਂ ਡਰਦਾ ਤਾਂ ਸਿਰਫ ਪ੍ਰਮਾਤਮਾ ਕੋਲ ਡਰਦਾ।
ਨਹੀਂ ਨਹੀਂ, ਲੈਟਰ ਲਿਖੋਗੇ ਨਾ ਡੀਜੀਪੀ?
ਜਾਂ ਗੁਰਦੀਪ ਸਿੰਘ ਐਡਾ ਡਰਨ ਵਾਲਾ ਹੁੰਦਾ ਨਾ, ਜਿਹੜੇ ਕਹਿੰਦੇ ਕਿ ਐਡਾ ਵੱਡਾ ਵੱਡਾ ਮਹਾਰਥੀ ਹੈ ਜੀ, ਇਹਦੇ ਸਾਹਮਣੇ ਕੋਈ ਖੜਦਾ ਨਹੀਂ। ਇਹ ਗੁਰਦੀਪ ਸਿੰਘ ਉਹ ਆ ਜਿਹਨੇ ਛੇ ਹਜ਼ਾਰ ਵੋਟ ਨਾਲ ਹਰਾਇਆ ਉਹਨੂੰ, ਇਹ ਉਹ ਗੁਰਦੀਪ ਸਿੰਘ ਹੈ।
ਨਹੀਂ ਨਹੀਂ, ਡੀਜੀਪੀ ਨੂੰ ਲੈਟਰ ਲਿਖ ਕੇ ਮੰਗ ਕਰੋਗੇ ਇਨਕੁਆਇਰੀ ਦੀ?
ਉਹਨਾਂ ਦਾ ਜਵਾਬ ਦਿਓ ਨਾ, ਤੁਸੀਂ ਚਿੱਠੀ ਲਿਖੋ।
ਬਿਲਕੁਲ ਕਰਾਂਗਾ ਜੀ,
ਤੁਹਾਡੇ ਹਲਕੇ 'ਚ ਸੇਫ ਹੈ ਪੋਲੀਟੀਕਲ ਲੋਕ ਤੁਹਾਨੂੰ? ਜਿੱਦਾਂ ਇਹ ਥ੍ਰੈਟ ਚਲੋ ਉਹਨਾਂ ਨੇ ਕਿਹਾ ਆਈ ਹੈ, ਸੇਫ ਹੈ ਪੋਲੀਟੀਕਲ ਲੋਕ ਕਿਸੇ?
ਬਿਲਕੁਲ ਸੇਫ ਆ ਜੀ, ਬਿਲਕੁਲ ਬਿਲਕੁਲ।
ਜ਼ਿੰਮੇਵਾਰੀ ਤੁਹਾਡੀ ਹੈ, ਸਰਕਾਰ ਦੀ ਜ਼ਿੰਮੇਵਾਰੀ, ਤੁਹਾਡੀ ਜ਼ਿੰਮੇਵਾਰੀ।